ਜਿਵੇਂ ਜਿਵੇਂ Nagar Counicl ਦੀਆਂ ਚੋਣਾਂ ਨਜ਼ਦੀਕ ਆ ਰਹੀਆਂ ਨੇ, ਉਵੇਂ ਉਵੇਂ ਹੀ ਜਿਨ੍ਹਾਂ ਵਾਰਡਾਂ ਮੁਹੱਲਿਆਂ ਵਿੱਚ ਸੜਕਾਂ ਨਾਲੀਆਂ ਦਾ ਕੰਮ ਨਹੀਂ ਹੋਇਆ, ਉਸ ਵਾਰਡਾਂ ਵਿੱਚ ਵਿਰੋਧ ਜਾਰੀ ਹੋ ਗਿਆ ਹੈ। ਤਾਜ਼ਾ ਮਾਮਲਾ Nabha ਦੇ 23 ਨੰਬਰ ਵਾਰਡ ਤੋਂ ਆਇਆ ਹੈ, ਜਿੱਥੇ ਕਿ ਮੁਹੱਲਾ ਨਿਵਾਸੀਆਂ ਨੇ ਆਪਣੇ ਗਲੀਆਂ ਦੇ ਬਾਹਰ ਬੈਨਰ ਲਗਾ ਕੇ ਸਾਰੀਆਂ ਪਾਰਟੀਆਂ ਦਾ ਵਿਰੋਧ ਕਰਦੇ ਹੋਏ ਪੂਰਨ ਤੌਰ ਤੇ ਵੋਟਾਂ ਦਾ ਬਾਈਕਾਟ ਕੀਤਾ ਹੈ। ਮੁਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਪਿਛਲੇ 15 ਸਾਲਾਂ ਤੋਂ ਸਾਡੇ ਮੁਹੱਲੇ ਵਿੱਚ ਕਿਸੇ ਵੀ ਤਰ੍ਹਾਂ ਦਾ ਵਿਕਾਸ ਨਹੀਂ ਹੋਇਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ ਅਸੀਂ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਹਾਂ। ਜਦ ਤੱਕ ਸਾਡੇ ਮੁਹੱਲੇ ਵਿੱਚ 23 ਨੰਬਰ ਵਾਰਡ ਵਿੱਚ ਕੋਈ ਵੀ ਵਿਕਾਸ ਨਹੀਂ ਕਰਵਾਇਆ ਜਾਂਦਾ, ਉਦੋਂ ਤੱਕ ਅਸੀਂ ਸਾਰੀਆਂ ਪਾਰਟੀਆਂ ਦਾ ਵਿਰੋਧ ਕਰਦੇ ਰਹਾਂਗੇ।
ਹੁਣ ਐਮਸੀ ਨਵੇਂ ਖੜੇ ਹੋ ਰਹੇ ਨੇ।
ਹਾਂਜੀ।
5 ਸਾਲ ਜਿਹੜੇ ਹੁਣ ਨਵੇਂ ਐਮਸੀ ਖੜੇ ਹੋ ਰਹੇ ਨੇ, 5 ਸਾਲਾਂ ਦੇ ਵਿੱਚ ਪਹਿਲਾਂ ਤੁਹਾਡੇ ਕੋਲ ਕਦੇ ਆਏ ਨਹੀਂ?
ਹਾਂਜੀ, ਨਹੀਂ ਜੀ, ਬਿਲਕੁਲ ਵੀ ਨਹੀਂ ਆਏ ਹੈਗੇ। ਇਹ ਸਿਰਫ ਇਲੈਕਸ਼ਨਾਂ ਦੇ ਟਾਈਮ ਹੀ ਨਜ਼ਰ ਆਉਂਦੇ ਨੇ, ਉਸ ਤੋਂ ਬਾਅਦ ਦਾ ਉਸ ਤੋਂ ਪਹਿਲੇ ਕੋਈ ਨਹੀਂ ਨਜ਼ਰ ਆਉਂਦਾ।
ਤੁਹਾਡੇ ਇਲਾਕੇ ਦੇ ਨੇਗੇ ਜਿਹੜੇ ਖੜ ਰਹੇ ਨੇ ਇਸ ਟਾਈਮ ਵੋਟਾਂ ਦੇ ਵਿੱਚ, ਜੋ ਵੀ ਨੁਮਾਇੰਦੇ ਖੜ ਰਹੇ ਨੇ, ਉਮੀਦਵਾਰ?
ਸਾਡੇ ਇਲਾਕੇ ਦਾ ਇੱਕ ਨਾਗਪਾਲ ਆ ਜੀ।
ਨਹੀਂ, ਨਾਗਪਾਲ ਜੀ ਨੇ ਸਿਰਫ ਇਹੀ ਵਾਰਡ ਦੇ ਨੇ, ਅਦਰਵਾਈਜ਼ ਮਤਲਬ ਕਿ ਹੋਰ ਕੋਈ ਸਾਡੇ ਵਾਰਡ ਦੇ ਨਹੀਂ ਹੈਗੇ।
ਇਹਨਾਂ ਦੀ
ਜਿਹੜੇ ਤੁਹਾਡੇ ਇਲਾਕੇ ਤੋਂ ਬਾਹਰ ਦੇ ਉਹਨਾਂ ਦਾ ਬਾਈਕਾਟ ਕਰੋਗੇ ਪੱਕਾ ਜੀ?
ਪੱਕਾ ਕਰਾਂਗੇ।
ਸਾਰਿਆਂ ਦਾ ਪੱਕਾ ਬਾਈਕਾਟ ਕਰਾਂਗੇ। ਜਿਹੜਾ ਵੀ ਕੈਂਡੀਡੇਟ ਹੋਊਗਾ ਉਹ ਸਾਡੇ ਮੋਤੀ ਬਾਗ ਦਾ ਸਹਿਮਤੀ ਦੇ ਨਾਲ ਹੀ ਖੜਾ ਹੋਏਗਾ।
ਬਸ।
ਬਾਕੀ ਸਾਰੇ ਅਸੀਂ ਮਤਲਬ ਕਿ ਹਾਂ ਵੀ ਜਿਹੜਾ ਸਾਡੇ ਕੰਮ ਕਰਾਏਗਾ ਅਸੀਂ ਉਹਦੇ ਨਾਲ ਖੜੇ ਹਾਂ। ਅਸੀਂ ਇੱਕ ਮਤ ਹੋ ਕੇ ਇੱਕ ਕਸਮ ਖਾ ਕੇ ਵੋਟ ਕਰਨੀ ਹੈ ਜਿਹੜੀ ਕਰਨੀ ਹੈ।
ਨਾਗਪਾਲ ਜੀ, ਬਾਈਕਾਟ ਕੀਤਾ ਜੀ, ਕੀ ਕਹਿਣਾ ਚਾਹੋਗੇ?
ਨੰਬਰ ਹਾਂਜੀ, ਅਸੀਂ ਇਹੀ ਕਹਿਣਾ ਚਾਹਾਂਗੇ ਜੀ, ਅਸੀਂ ਆਪਦੀ ਮਰਜ਼ੀ ਨਾਲ ਕਿਸੇ ਨੂੰ ਮੋਤੀ ਬਾਗ ਦੇ ਵਿੱਚੋਂ ਕੈਂਡੀਡੇਟ ਨਹੀਂ ਖੜਨ ਦੇਵਾਂਗੇ। ਮੋਤੀ ਬਾਗ ਖੁਦ ਚੁਣੂਗਾ ਕੈਂਡੀਡੇਟ ਜਿਹੜਾ ਉਹਨਾਂ ਨੂੰ ਕਾਬਲ ਲੱਗੂਗਾ, ਅਸੀਂ ਉਹਨੂੰ ਹੀ ਚੁਣਾਂਗੇ। ਹਰੇਕ ਆਪਦੀ ਮਰਜ਼ੀ ਨਾਲ, ਜੇ ਕੋਈ ਕਹੇ ਵੀ ਮੈਂ ਖੜ ਜੂ, ਮੈਂ ਕਿਸੇ ਨੂੰ ਨਹੀਂ ਅਸੀਂ ਖੜਨ ਦੇਵਾਂਗੇ, ਨਾ ਅਸੀਂ ਕਿਸੇ ਨੂੰ ਵੋਟ ਪਾਈਏ। ਸਾਰਾ ਮੋਤੀ ਬਾਗ ਇਸ ਗੱਲੋਂ ਬਾਈਕਾਟ ਕਰੂਗਾ। ਹਾਂਜੀ, ਜਿਹੜਾ ਸਾਨੂੰ ਲੱਗੂਗਾ ਵੀ ਇਹ ਸਹੀ ਹੈ, ਅਸੀਂ ਉਹਨੂੰ ਖੜਾਂਗੇ, ਉਹਨੂੰ ਚੁਣਾਂਗੇ, ਉਹਦੀ ਸਪੋਰਟ ਕਰਾਂਗੇ। ਉਹ ਤੋਂ ਅਸੀਂ ਧੱਕੇ ਨਾਲ ਫਿਰ ਕੰਮ ਵੀ ਕਰਵਾ ਸਕਦੇ ਹਾਂ। ਜੇ ਖੁਦ ਆਪ ਬੰਦਾ ਖੜ ਕੇ ਨਾਲ ਚਾਰ ਬੰਦੇ ਲੈ ਕੇ ਆਪ ਕਹਿ ਦਿੰਦਾ ਵੀ ਮੈਂ ਖੜ ਗਿਆ ਜੀ, ਆਪਦੇ ਪੈਸੇ ਲੈ ਕੇ ਗਰਾਂਟਾਂ ਲੈ ਕੇ ਅੰਦਰ ਵੜ ਜਾਂਦੇ ਨੇ ਜੀ। ਪਬਲਿਕ ਦਾ ਉਹੀ ਹਾਲ ਰਹਿ ਜਾਂਦਾ। ਪਬਲਿਕ ਇੱਥੇ 15 ਸਾਲ ਹੋ ਗਏ ਸਾਨੂੰ ਸੰਤਾਪ ਭੋਗਦਿਆਂ ਨੂੰ ਮੋਤੀ ਬਾਗ ਦੇ ਵਿੱਚ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਤੁਹਾਡੇ ਮੁਹੱਲੇ ਦੀ ਕੀ ਪ੍ਰੋਬਲਮ ਆ?
ਸਾਡੀਆਂ ਜੀ ਪ੍ਰੋਬਲਮਾਂ ਤਾਂ ਬਹੁਤ ਨੇ ਜੀ, ਪਰ ਪ੍ਰਸ਼ਾਸਨ ਦਾ ਕਿਸੇ ਦਾ ਧਿਆਨ ਨਹੀਂ ਜੀ। ਸਾਡੀ ਬਾੜਕਾ ਨਹੀਂ, ਸਾਡੇ ਕਹਿੰਦੇ ਨੇ ਮੋਤੀ ਬਾਗ ਇੱਕ ਨੰਬਰ ਕਲੋਨੀ ਆ, ਲੇਕਿਨ ਇੱਕ ਨੰਬਰ ਕਲੋਨੀ ਤਾਂ ਹੀ ਵੱਜੂਗੀ ਨਾ, ਕਿਉਂਕਿ ਅੱਧਾ ਹਿੱਸਾ ਬਣਾ ਦਿੰਦੇ ਨੇ, ਅੱਧਾ ਹਿੱਸਾ ਜੀ ਉਹ ਉਵੇਂ ਜਿਕਰੀ ਛੱਡ ਜਾਂਦੇ ਨੇ। ਪ੍ਰਸ਼ਾਸਨ ਨੂੰ ਕੋਲੇ ਅਸੀਂ ਬਹੁਤ ਉਮੀਦ ਲੈ ਕੇ ਜਾਂਦੇ ਆ, ਪਰ ਆਉਂਦੇ ਆ, ਮੌਕਾ ਦੇਖਦੇ ਆ, ਲੇਕਿਨ ਉਹ ਫੇਰ ਵਾਪਸ ਚਲੇ ਜਾਂਦੇ। ਸਾਨੂੰ ਉਮੀਦ ਦੇ ਜਾਂਦੇ ਆ ਵੀ ਹਾਂਜੀ ਅਸੀਂ ਇੰਨੇ ਟਾਈਮ ਨੂੰ ਤਿਆਰ ਕਰ ਰਹੇ ਆ, ਇੰਨੇ ਟਾਈਮ ਨੂੰ ਹੋ ਰਿਹਾ ਜੀ, ਇਸ ਟਾਈਮ ਨੂੰ ਸਾਡੀ ਸੜਕ ਤਿਆਰ ਕਰੀ। ਸਾਡੇ ਜੀ ਪਾਣੀ ਦਾ ਨਿਕਾਸ ਨਹੀਂ ਕੋਈ, ਸਾਡੀ ਗਲੀ ਦਾ ਨੇ ਮੇਨ ਗੁਰੂ ਘਰ ਆ ਜੋ ਸਾਡਾ ਰਸਤਾ ਇੱਥੋਂ ਮੇਨ ਰਸਤਾ ਜਾਂਦਾ ਜੀ ਸਾਡਾ, ਇਹ ਇੱਕ ਨੰਬਰ ਗਲੀ ਆ, ਹਰ ਇੱਕ ਬੰਦੇ ਦਾ ਰਸਤਾ ਇੱਥੋਂ ਦੀ ਹੈ ਜੀ। ਅਸੀਂ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਵੀ ਜਿਹੜੀ ਕੋਈ ਸਾਡੇ ਇੱਥੇ ਕੋਈ ਗਲੀ ਬਣਾਊਗਾ, ਪਾਣੀ ਦਾ ਨਿਕਾਸ ਕਰੂਗਾ, ਅਸੀਂ ਉਸ ਨੂੰ ਹੀ ਵੋਟ।
ਚਾਹੋਗੇ ਤੁਸੀਂ ਅੱਜ ਬਾਈਕਾਟ ਕੀਤਾ?
ਮੈਂ ਬਸ ਇਹੀ ਕਹਿਣਾ ਚਾਹੂੰਗੀ ਜੀ,
ਨਾਭੇ ਦੀਆਂ ਸਾਰੀਆਂ ਸੜਕਾਂ ਬਣ ਰਹੀਆਂ, ਵਾਰਡ ਨੰਬਰ 23 ਵਾਰ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ। ਉਹਨਾਂ ਨੂੰ ਉਰੇ ਕਹੋ, ਸਾਰੀ ਜਿਹੜੀਆਂ ਵੀ ਪਾਰਟੀਆਂ ਨੇ, ਆਮ ਆਦਮੀ ਪਾਰਟੀ ਹੈ, ਭਾਜਪਾ ਵਾਲੇ ਆ, ਚਾਹੇ ਅਕਾਲੀ ਵਾਲੇ ਆ, ਚਾਹੇ ਕਾਂਗਰਸ ਵਾਲੇ ਆ, ਉਹ ਆ ਕੇ ਉਰੇ ਚੱਲ ਕੇ ਦਿਖਾਣ ਵੀ ਉਹ ਰਾਤ ਨੂੰ ਉਰੇ ਚੱਲ ਸਕਦੇ ਨੇ। ਜੇ ਇੱਕ ਅੱਧਾ ਨਾ ਗਿਰਿਆ ਤਾਂ ਮੇਰਾ ਨਾਂ ਵਟਾ ਦਿਓ। ਦੂਜੀ ਗੱਲ, ਮੈਨੂੰ 3-4 ਮਹੀਨੇ ਹੋ ਗਏ ਡਰਾਮਾ ਦੇਖਦੇ, ਕਦੇ ਇੱਥੇ ਰੋੜੀ ਪੈਂਦੀ ਹੈ, ਕਦੇ ਉਰੇ ਮਿੱਟੀ ਪੈਂਦੀ ਹੈ, ਕਦੇ ਕੁਛ ਹੁੰਦਾ, ਕਦੇ ਕੁਛ ਹੁੰਦਾ। ਪੂਰੀ ਸੰਪੂਰਨ ਸੜਕ ਕਦੋਂ ਬਣੂਗੀ? ਇੱਕ ਸਾਲ ਹੋ ਗਿਆ ਵੀ ਪੈਸਾ ਆਇਆ ਹੋਇਆ ਕਮੇਟੀ ਕੋਲ, ਇਸ ਸੜਕ ਦਾ ਪੈਸਾ ਆਇਆ ਹੋਇਆ, ਪਰ ਇਹ ਸੜਕ ਕਦੋਂ ਬਣੂਗੀ? ਇੱਥੇ ਬੰਦੇ ਨਹੀਂ ਵਸਦੇ। ਸਾਰੀਆਂ ਬਾਜ਼ਾਰ ਦੀਆਂ ਸੜਕਾਂ ਬਣ ਗਈਆਂ, ਸਾਰੀ ਮੋਤੀ ਬਾਗ ਦੀਆਂ ਸੜਕਾਂ ਬਣ ਗਈਆਂ, ਆਹ ਵਾਲੀ ਸੜਕ ਕਾਹਦੇ ਲਈ ਛੱਡੀ ਹੋਈ ਹੈ? ਇਸ ਲਈ ਸਾਨੂੰ ਤਾਂ ਇਹ ਸੜਕ ਦੀ ਜਿਹੜੀ ਸਾਡੀ ਡਿਮਾਂਡ ਹੈ, ਨਾਲੀਆਂ ਦੀ ਡਿਮਾਂਡ ਹੈ, ਇਹ ਪੂਰੀ ਹੋਣੀ ਚਾਹੀਦੀ ਹੈ। ਨਹੀਂ ਤਾਂ ਅਸੀਂ ਵਾਰਡ ਨੰਬਰ 23 ਮਹੱਲਾ 1 ਨੰਬਰ, ਅਸੀਂ ਕਿਸੇ ਵੀ ਕੋਈ ਵੀ ਮਤਲਬ ਜਿਹੜੀ ਆਹ ਉਹ ਹੈ ਆਪਣੀ ਪਾਰਟੀ ਹੈ, ਵੋਟ ਨਹੀਂ ਪਾਣ ਜਾਵਾਂਗੇ ਔਰ ਸਾਰੀ ਪਾਰਟੀਆਂ ਦਾ ਬਾਈਕਾਟ ਕਰਾਂਗੇ। ਸਾਡੀਆਂ ਡਿਮਾਂਡਸ ਪੂਰੀਆਂ ਹੋ ਜਾਣਗੀਆਂ ਵੋਟਾਂ ਤੱਕ ਤਾਂ ਅਸੀਂ ਵੋਟ ਪਾਵਾਂਗੇ।
Nabha ਤੋਂ ਤਰਨ ਮਹਿਤਾ ਦੀ ਰਿਪੋਰਟ, SMZ News.